ਸਾਲ 1946 ਚ ਉੱਤਰ ਪ੍ਰਦੇਸ਼ ਦੇ ਇੱਕ ਪਿੰਡ ਤੋਂ ਘਰੋਂ ਭੱਜ ਕੇ ਮੁੰਬਈ ਆਈ ਗਰੀਬ ਬੇਸਹਾਰਾ ਕੁੜੀ ਨੇ ਉਸ ਟਾਈਮ ਦੇ ਸਰਤਾਜ ਸੰਗੀਤ ਨਿਰਦੇਸ਼ਕ ਨੌਸ਼ਾਦ ਸਾਹਿਬ ਦੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਕਿਹਾ, ਮੈਂ ਗਾਉਂਦੀ ਹਾਂ, ਮੈਨੂੰ ਗਾਉਣ ਦਾ ਮੌਕਾ ਦਿਓ, ਜੇ ਨਾ ਦਿੱਤਾ ਤਾਂ ਮੈਂ ਸਮੁੰਦਰ 'ਚ ਛਾਲ ਮਾਰ ਕੇ ਮਰ ਜਾਵਾਂਗੀ। ਤਾਂ ਨੌਸ਼ਾਦ ਸਾਹਿਬ ਨੇ ਤੁਰੰਤ ਉਸ ਦਾ ਗਾਣਾ ਸੁਣਿਆ ਤੇ ਉਹਨੂੰ ਆਪਣੀ ਅਗਲੀ ਫਿਲਮ ਦੇ ਲਈ ਚੁਣ ਲਿਆ ਤੇ ਦੇਖਦੇ ਹੀ ਦੇਖਦੇ ਉਸ ਕੁੜੀ ਨੇ ਫਿਲਮਾਂ ਵਿੱਚ ਪਿੱਠਵਰਤੀ ਗਾਇਕਾ ਦੇ ਤੌਰ ਤੇ hindi ਫਿਲਮ ਇੰਡਸਟਰੀ ਦੇ ਵਿੱਚ ਆਪਣੀ ਪੱਕੀ ਜਗ੍ਹਾ ਬਣਾ ਲਈ। ਨੂਰ ਜਹਾਂ ਤੇ ਖੁਰਸ਼ੀਦ ਬਾਨੋ ਵਰਗੀਆਂ ਹਰ ਦਿਲ ਅਜ਼ੀਜ਼ ਗਾਇਕਾਵਾਂ ਦੇ ਵਿਚਕਾਰ ਉਮਾ ਦੇਵੀ ਨਾਮ ਤੋਂ। ਅਫਸਾਨਾ ਲਿਖ ਰਹੀ ਹੂੰ ਦਿਲੇ ਬੇਕਰਾਰ ਕਾ ਵਰਗੇ ਅਮਰ ਗਾਣਿਆਂ ਦੀ ਇਸ ਆਵਾਜ਼ ਦਾ ਵਕਤ ਦੇ ਦਸਤੂਰ ਤਹਿਤ ਲਤਾ ਮੰਗੇਸ਼ਕਰ ਤੇ ਸੁਮਨ ਕਲਿਆਣਪੁਰ ਵਰਗੀਆਂ ਨਵੀਆਂ ਪ੍ਰਤਿਭਾਵਾਂ ਨੂੰ ਰਾਹ ਦੇਣ ਦਾ ਸਮਾਂ ਆਇਆ ਤਾਂ ਉਮਾ ਦੇਵੀ ਦੇ ਚੁਲਬੁਲੇ ਸੁਭਾਅ ਕਾਰਨ ਨੌਸ਼ਾਦ ਸਾਹਿਬ ਨੇ ਉਹਨਾਂ ਨੂੰ ਗਾਉਣ ਦੇ ਨਾਲ-ਨਾਲ ਐਕਟਿੰਗ ਦਾ ਵੀ ਮਸ਼ਵਰਾ ਦਿੱਤਾ। ਉਮਾ ਦੇਵੀ ਦਿਲੀਪ ਕੁਮਾਰ ਜੀ ਦੀ ਫੈਨ ਸੀ, ਦੀਵਾਨਗੀ ਦੀ ਹੱਦ ਤੱਕ। ਉਹਨਾਂ ਨੇ ਕਿਹਾ ਕਿ ਉਹ ਆਪਣੀ ਪਹਿਲੀ ਫਿਲਮ ਦਿਲੀਪ ਕੁਮਾਰ ਨਾਲ ਹੀ ਕਰਨਗੇ। ਉਹਨਾਂ ਦੇ ਕਹਿਣ ਤੇ ਨੌਸ਼ਾਦ ਸਾਹਿਬ ਨੇ ਦਿਲੀਪ ਕੁਮਾਰ ਜੀ ਨੇ ਸਿਫਾਰਿਸ਼ ਕੀਤੀ ਤੇ ਦਿਲੀਪ ਕੁਮਾਰ ਤੇ ਨਰਗਿਸ ਦੀ 1950 'ਚ ਰਿਲੀਜ਼ ਹੋਣ ਵਾਲੀ ਫਿਲਮ ਬਾਬੁਲ ਵਿੱਚ ਬਤੌਰ comedy ਅਦਾਕਾਰਾ ਆਈ। ਉਮਾ ਦੇਵੀ ਸਿਰਫ ਅਦਾਕਾਰਾ ਹੀ ਨਹੀਂ ਬਣੀ ਸੀ, ਸਗੋਂ ਦਿਲੀਪ ਕੁਮਾਰ ਜੀ ਨੇ ਉਹਨਾਂ ਦੇ ਖੁਸ਼ਦਿਲ ਸੁਭਾਅ ਨੂੰ ਦੇਖਦੇ ਹੋਏ ਉਹਨਾਂ ਨੂੰ ਇੱਕ ਨਾਮ ਵੀ ਦਿੱਤਾ, ਟੁਨ ਟੁਨ, ਤੇ ਇਸ ਨਾਮ ਨੂੰ ਸੁਣਦਿਆਂ ਹਰੇਕ ਦੇ ਚਿਹਰੇ ਤੇ ਮੁਸਕਾਨ ਆ ਜਾਂਦੀ ਸੀ। ਆਉਣ ਵਾਲੇ ਸਮੇਂ 'ਚ ਇਹ ਨਾਮ ਫਿਲਮਾਂ ਵਿੱਚ comedy ਭੂਮਿਕਾਵਾਂ ਲਈ ਹਮੇਸ਼ਾ ਹਮੇਸ਼ਾ ਲਈ ਬੁਲੰਦ ਹੋ ਗਿਆ। ਕੁਝ ਲੋਕਾਂ 'ਚ ਆਪਣੇ ਸੁਪਨਿਆਂ ਲਈ ਕਿੰਨਾ ਜਨੂੰਨ ਹੁੰਦਾ ਹੈ, ਕਿੰਨਾ ਪੱਕਾ ਯਕੀਨ ਹੁੰਦਾ ਹੈ ਸੁਪਨਿਆਂ ਦੇ ਪੂਰੇ ਹੋ ਜਾਣ ਦਾ। ਮੈਨੀਫੈਸਟੇਸ਼ਨ ਸ਼ਬਦ ਅੱਜ ਫੈਸ਼ਨ ਬਣ ਗਿਆ, ਲੇਕਿਨ ਇਹਦੇ ਤੇ ਯਕੀਨ ਬਹੁਤ ਪਹਿਲਾਂ ਦੇ ਲੋਕ ਕਰਾ ਗਏ ਸੀ।